ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਿੰਡ ਛੋਟਾ ਸੁਰਤਾਪੁਰ ਦੀ ਜਿਹੜੀ ਬੁੱਧਕੀ ਨਦੀ ਹੈ, ਉੱਥੇ ਆਏ ਸੀ ਤੇ ਦੇਖ ਰਹੇ ਹਾਂ ਕਿ ਪਾਣੀ ਦਾ ਲੈਵਲ ਜੋ ਹੈ ਉਹ ਹੁਣ ਘਟ ਚੁੱਕਿਆ ਹੈ ਤੇ ਪਿੰਡ ਵਾਲੇ ਕੁਝ ਇੱਥੇ ਖੜ੍ਹੇ ਹਨ ਤੇ ਉਹਨਾਂ ਤੋਂ ਥੋੜ੍ਹੀ ਜਿਹੀ ਖਬਰ ਲੈਂਦੇ ਹਾਂ ਕਿ ਕਿਵੇਂ ਦੀ ਸਿਚੁਏਸ਼ਨ ਹੈ, ਕਿਵੇਂ ਦੀ ਉਹਨਾਂ ਦੀ ਤਿਆਰੀ ਹੈ। ਤੇ ਆ ਮੇਰੇ ਵੀਰ ਇੱਕ ਖੜ੍ਹੇ ਨੇ। ਹਾਂਜੀ ਭਾਜੀ, ਆਪਣੀ ਕੀ ਤਿਆਰੀ ਹੈ, ਕੀ ਸਟੇਟਸ ਹੈ ਨਦੀ ਦਾ?
ਤੁਹਾਡੇ ਸਾਹਮਣੇ ਦੇਖੋ, ਠੀਕ ਹੈ, ਹੁਣ ਨਦੀ ਘੱਟ ਆਈ ਹੋਈ ਆ।
ਅੱਛਾ।
ਲੇਕਿਨ ਜੇ ਇਹੀ ਪਾਣੀ ਪਿੱਛੇ ਬਾਰਿਸ਼ ਉੱਪਰ ਜ਼ਿਆਦਾ ਹੋ ਜਾਂਦੀ ਹੈ ਤੇ ਬਾਰਿਸ਼ ਨਦੀ ਜ਼ਿਆਦਾ ਆ ਸਕਦੀ ਆ। ਉਸ ਤੋਂ ਖਤਰਾ ਜਿਵੇਂ ਬੰਨਾਂ ਦੇ ਨਾਲ ਲੱਗਦੀ ਆ ਤੇ ਬੰਨ ਅੱਗੇ ਪਿੰਡ ਨੇ ਕਈ ਬੰਨ ਟੁੱਟ ਸਕਦੇ ਨੇ।
ਅੱਛਾ।
ਬੰਨਾਂ ਦੇ ਉੱਤੇ ਜੜੀ ਬੂਟੀ ਬਹੁਤ ਹੋਈ ਪਈ ਆ, ਜਦ ਕਿ ਇਹ ਬੰਨ ਬਰਸਾਤਾਂ ਤੋਂ 2 ਮਹੀਨੇ ਪਹਿਲਾਂ ਸਾਫ਼ ਹੋਣੇ ਚਾਹੀਦੇ ਸੀ। ਜੋ ਵੀ ਪੇੜ ਪੌਦਾ ਹੈ ਉਹ ਵੱਢਣਾ ਚਾਹੀਦਾ ਸੀ ਤਾਂ ਕਿ ਆਉਂਦਾ ਜਾਂਦਾ ਬੰਦਾ ਉੱਥੇ ਚੱਲਦਾ ਫਿਰਦਾ ਰਹੇ ਤਾਂ ਬੰਨ ਦੀ ਕੋਈ ਖੋਰਾ ਖਾਰਾ ਲੱਗਿਆ ਉਹਦਾ ਪਤਾ ਲੱਗ ਸਕੇ। ਡੀਸੀ ਸਾਹਿਬ ਨੂੰ ਤਿੰਨ ਵਾਰੀ ਕਾਲ ਕਰਤੀ ਰੂਪਨਗਰ, ਲੇਕਿਨ ਉਹਨਾਂ ਨੇ ਕੋਈ ਉਹ ਉਰੇ ਹਜੇ ਲੱਗ ਕੋਈ ਬੰਦਾ ਜਾਂ ਕੋਈ ਨਰੇਗਾ ਵਾਲਾ ਕੋਈ ਵੀ ਇਹ ਨਹੀਂ ਭੇਜੇ। ਬਾਕੀ ਨਾਰਮਲ ਪਾਣੀ ਆ, ਕੋਈ ਖਤਰਾ ਨਹੀਂ ਹੈਗਾ, ਇਹ ਚੱਲ ਰਿਹਾ।
ਤੋ ਦੋਸਤੋ, ਇਹ ਸਾਡੇ ਪਿੰਡ ਦੇ ਇੱਕ ਸੂਝਵਾਨ ਨੌਜਵਾਨ ਹਨ, ਜਿਹੜੇ ਕਿ ਡੀਸੀ ਸਾਹਿਬ ਨੂੰ ਕਈ ਵਾਰ ਅਪਰੋਚ ਕਰ ਚੁੱਕੇ ਹਨ, ਕਿ ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਚੁੱਕੇ ਹਨ, ਕਿਉਂਕਿ 2023 ਦੇ ਵਿੱਚ, 2021 ਦੇ ਵਿੱਚ ਇਸ ਪਾਣੀ ਨੇ ਇਸ ਪਿੰਡ ਨੂੰ ਬਹੁਤ ਨੁਕਸਾਨ ਪਹੁੰਚਾਇਆ ਸੀ। ਤੇ ਬਾਕੀ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਇਹੋ ਜਿਹੇ ਸੂਝਵਾਨ ਨੌਜਵਾਨਾਂ ਦੀ ਸੁਣੀ ਜਾਵੇ, ਤਾਂ ਜੋ ਕਿ ਭਾਰੀ ਨੁਕਸਾਨ ਹੋਣ ਤੋਂ ਬਚ ਜਾਵੇ, ਕਿਉਂਕਿ ਬਾਅਦ ਵਿੱਚ ਵੀ ਪ੍ਰਸ਼ਾਸਨ ਦੀ ਹੀ ਜ਼ਿੰਮੇਵਾਰੀ ਹੈ। ਜੇ ਪਹਿਲਾਂ ਹੀ ਆਪਾਂ ਉਹ ਜ਼ਿੰਮੇਵਾਰੀ ਨਿਭਾ ਲਈਏ ਤਾਂ ਬਹੁਤ ਹੀ ਵਧੀਆ ਹੋਊਗਾ। ਤਾਂ ਇੱਕ ਪਿੰਡ ਦੇ ਕੁਝ ਛੋਟੇ ਛੋਟੇ ਨੌਜਵਾਨ ਵੀ ਇੱਥੇ ਖੜ੍ਹੇ ਹਨ, ਮੈਂ ਉਹਨਾਂ ਤੋਂ ਵੀ ਥੋੜ੍ਹੀ ਜਿਹੀ ਲੈਂਦਾ ਹਾਂ ਕਿ ਉਹਨਾਂ ਨੂੰ ਕਿਵੇਂ ਲੱਗ ਰਿਹਾ ਹੈ, ਕਿਵੇਂ ਉਹਨਾਂ ਦੀ ਤਿਆਰੀ ਹੈ। ਹਾਂਜੀ, ਤੁਸੀਂ ਦੱਸੋ, ਤੁਹਾਡਾ ਕੀ ਨਾਮ ਹੈ?
ਅਨੀਸ਼।
ਤੇ ਇਹ ਪਿਛਲੀ ਵਾਰੀ ਤੁਹਾਡੇ ਫਲੱਡ ਆਇਆ ਸੀਗਾ, ਇਸ ਵਾਰੀ ਤੁਹਾਨੂੰ ਕੀ ਲੱਗ ਰਿਹਾ ਕਿ ਪਾਣੀ ਆਊਗਾ?
ਇਹ ਹਲੇ ਆਉਣ ਦੇ ਚਾਂਸਿਸ ਤਾਂ ਹੈ ਨਹੀਂ।
ਅੱਛਾ।
ਇੰਨੇ ਚਾਂਸਿਸ ਨਹੀਂ ਹੈਗੇ।
ਇਹ ਜਿਹੜੀ ਨਦੀ ਹੈ, ਤੁਸੀਂ ਰੋਜ਼ ਦੇਖ ਕੇ ਜਾਂਦੇ ਹੋ?
ਹਾਂਜੀ, ਹਾਂਜੀ।
ਤੇ ਫਿਰ ਇਹ 'ਚ ਪਾਣੀ ਕਿੰਨਾ ਕੁ ਸੀਗਾ ਰਾਤੀ?
ਰਾਤੀ ਜ਼ਿਆਦਾ ਸੀ ਪਾਣੀ, ਹੁਣ ਥੋੜਾ ਘਟਿਆ ਪਾਣੀ।
ਹੁਣ ਘਟ ਗਿਆ। ਤੇ ਤੁਹਾਡੀ ਸਕੂਲਾਂ ਦੀ ਛੁੱਟੀਆਂ ਹੋ ਗਈਆਂ, ਤੇ ਫਿਰ ਤੁਸੀਂ ਹੁਣ ਉਧਰ ਉਸ ਪਾਸੇ ਤੁਹਾਡਾ ਜਾਣ ਦਾ ਕੋਈ ਹੈਗਾ ਕੰਮ?
ਨਹੀਂ, ਨਹੀਂ।
ਤੁਸੀਂ
ਪਰ ਉੱਧਰੋਂ ਸਾਡੀ ਵੈਨ ਆਉਂਦੀ ਸੀ।
ਓਹੋ, ਚਲੋ ਉਹ ਤਾਂ ਪ੍ਰਸ਼ਾਸਨ ਨੇ ਪਹਿਲੇ ਹੀ 7 ਤਰੀਕ ਤੱਕ ਛੁੱਟੀਆਂ ਕਰ ਦਿੱਤੀਆਂ। ਤੇ ਤੁਹਾਨੂੰ ਅਗਰ ਪਾਣੀ ਟੁੱਟਿਆ ਤਾਂ ਇਸੇ ਨਦੀ ਦਾ ਮਾਰ ਕਰਦਾ ਜਾਂ ਕਿਸੇ ਹੋਰ ਤੋਂ ਵੀ ਪਾਣੀ ਆ ਸਕਦਾ?
ਆਹੀ ਨਦੀ ਦਾ ਮਾਰ
ਵੀ ਆ ਸਕਦਾ ਹੈ ਇਸ ਤੋਂ ਵੀ।
ਉਹ ਨਰੇਗਾ ਵਾਲੇ, ਉਹ ਕਹਿੰਦੇ ਮੈਂ ਸਟਾਲ ਬਣਾਇਆ ਹੋਇਆ, ਨਰੇਗਾ ਦੇ ਬੰਦੇ ਵੀ ਲਾਉਂਦੇ।
ਅੱਛਾ, ਤੇ ਹੁਣ ਤੁਹਾਨੂੰ ਖਤਰਾ ਟਲ ਗਿਆ ਮਤਲਬ?
ਹਾਂਜੀ।
ਚਲੋ, ਵਾਹਿਗੁਰੂ ਮਿਹਰ ਕਰੇ। ਬੱਚੇ ਕਹਿ ਰਹੇ ਨੇ ਜੀ ਕਿ ਖਤਰਾ ਟਲ ਗਿਆ ਹੈ, ਪਰਮਾਤਮਾ।